ਅੱਛਾ, ਕਾਉਣੀ ਕਾਉਣੀ ਦੀਆਂ ਟੀਮਾਂ ਨੇ। ਇੱਕ ਪਾਸੇ ਏ ਲਿਖ ਲਿਓ ਔਰ ਇੱਕ ਪਾਸੇ ਬੀ ਲਿਖ ਲਿਓ। ਕਾਉਣੀ ਏ ਔਰ ਕਾਉਣੀ ਬੀ, ਦੋਵੇਂ ਟੀਮਾਂ ਦੇ ਦਰਮਿਆਨ ਬੜਾ ਵਧੀਆ ਮੈਚ ਹੋਵੇਗਾ। ਕਾਉਣੀ ਵਾਲੇ ਆਪਣਾ ਨਾਮ ਲੈ ਜਾਣ, ਕਾਉਣੀ ਦੀ ਟੀਮ ਨੂੰ ਬੇਨਤੀ ਹੈ ਪਲੀਜ਼। ਸੁਨੀਲ ਸਾਡੇ ਦਰਮਿਆਨ ਉਚੇਚੇ ਤੌਰ ਤੇ ਆਇਆ ਬਾਈ, ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ, ਬਹੁਤ ਬਹੁਤ ਧੰਨਵਾਦ ਹੈ। ਕਾਉਣੀ ਵਾਲੇ ਆਪਣਾ ਪ੍ਰਾਈਜ਼ ਜਿਹੜੇ ਲੈ ਗਏ ਤੇ ਧੰਨਵਾਦ ਹੈ। ਕੋਚ ਸਾਹਿਬ, ਲੈ ਗਏ ਪੈਸੇ ਮੁੰਡੇ?
ਇਹ ਬੋਬੀ ਕਿੱਥੋਂ?